ਦੀ ਗੱਲ ਨਹੀਂ ਵੀ ਨਸ਼ੇ ਦੀ ਗੱਲ ਕਰਦੇ ਆ, ਅਸੀਂ ਤਾਂ ਉਦੋਂ ਸੁਣਿਆ ਹੀ ਨਹੀਂ ਸੀ। ਲੋਕੀ ਕਹੀ ਜਾਂਦੇ, ਆਪਦੇ ਸਮਾਜ ਨੂੰ ਆਪੇ ਹੀ ਮਾੜਾ ਕਹੀ ਜਾਂਦੇ ਆ, ਅਸੀਂ ਤਾਂ ਸੁਣਿਆ ਹੀ ਨਹੀਂ ਸੀ। ਜਦੋਂ ਅਸੀਂ ਪੜ੍ਹਦੇ ਸੀ, ਉਦੋਂ ਅੰਗਰੇਜ਼ਾਂ ਦੀਆਂ ਫਿਲਮਾਂ ਦੇਖਦੇ ਸੀ ਵੀ ਹਿੱਪੀ ਆ ਉੱਥੇ ਸਮੁੰਦਰਾਂ ਤੇ ਬੈਠੇ ਨਸ਼ੇ ਕਰੀ ਜਾਂਦੇ ਆ। ਉਦੋਂ ਤਾਂ ਆਪਾਂ ਸੁਣਿਆ ਹੀ ਨਹੀਂ ਸੀ। ਆਪਣੇ ਏਰੀਏ ਦੇ ਵਿੱਚ ਉਦੋਂ ਭੁੱਕੀ ਤੇ ਅਫੀਮ ਟਾਈਪ ਇਹੋ ਜਿਹੇ ਛੋਟੇ ਛੋਟੇ ਨਸ਼ੇ ਹੁੰਦੇ ਸੀ ਤੇ ਜਿਹੜੇ ਉਹ ਕਰਦਿਆਂ ਕਰਦਿਆਂ ਰਹਿਣ ਸਹਿਣ ਆਪਣਾ ਪੇਂਡੂ ਤੇ ਹਰਕਤਾਂ ਆਪਾਂ ਕਰ ਲਈਆਂ ਉਹਨਾਂ ਦੀਆਂ ਜਿਹੜੀਆਂ ਉਹ ਨਸ਼ੇ ਲੈਣੇ। ਤੇ ਨਸ਼ੇ ਲੈਣ ਵਾਲਾ ਸਭ ਤੋਂ ਜਿਹੜਾ ਨਾ ਦੇਖਣ ਦੇ ਵਿੱਚ ਮੇਰਾ ਮੰਨਣਾ ਇਹ ਆ ਵੀ ਆਪਦੀ ਨਿਗਾਹ ਦੇ ਵਿੱਚੋਂ ਆਪੇ ਡਿੱਗਿਆ ਹੋਇਆ ਇਨਸਾਨ, ਉਹਨੂੰ ਉਹ ਕਹਿੰਦੇ ਆ ਵੀ ਉਹ ਧੀ ਭੈਣ ਜਾਂਦੀ ਆ ਵੀ ਉਹ ਨਸ਼ਈਆਂ ਦਾ ਘਰ ਹੈ। ਉਹ ਨਸ਼ਈ ਆਉਂਦੇ ਆ, ਬੀਬਾ ਤੂੰ ਇਸ ਪਾਸੇ ਨਾ ਜਾਈਂ। ਬੱਚੇ ਪੜ੍ਹਨ ਜਾਂਦੇ ਆ ਵੀ ਇੱਥੇ ਤਾਂ ਨਸ਼ਈ ਖੜ੍ਹੇ ਹੁੰਦੇ ਆ। ਜਦੋਂ ਸਾਰਾ ਸਮਾਜ ਲਾਹਨਤਾਂ ਪਾਉਂਦਾ ਹੋਵੇ। ਤੇ ਦੂਜੀ ਗੱਲ ਇਹ ਚੰਗੀ ਗੱਲ ਹੈ ਤੇ ਬੀਬਾ ਜੀ ਆਏ ਆ ਅਮਰੀਕਾ ਤੋਂ, ਜਿਹੜੇ ਉਹ ਟੂਰਨਾਮੈਂਟ ਕਰਾ ਰਹੇ ਆ। ਸਭ ਤੋਂ ਜ਼ਿਆਦਾ ਜੇ ਦੁੱਖ ਭੋਗਦੀਆਂ, ਉਹ ਬੀਬੀਆਂ ਭੋਗਦੀਆਂ, ਭਾਵੇਂ ਮਾਂ ਦੇ ਤੌਰ ਤੇ, ਭਾਵੇਂ ਭੈਣ ਦੇ ਤੌਰ ਤੇ, ਭਾਵੇਂ ਪਤਨੀ ਦੇ ਤੌਰ ਤੇ। ਸਭ ਤੋਂ ਜ਼ਿਆਦਾ ਨਾ ਤਾਂ ਬਾਹਰ ਰੋ ਸਕਦੀਆਂ, ਬੰਦੇ ਤਾਂ ਬਾਹਰ ਆ ਕੇ ਗੱਲਾਂ ਬਾਤਾਂ ਮਾਰ ਕੇ ਫਿਰ ਵਾਪਸ ਆ ਜਾਂਦੇ ਆ। ਤੇ ਉਹ ਘਰ ਦੇ ਭੁਗਤਦੇ ਜਦੋਂ ਹਾਲਾਤ ਦੇਖਦੀਆਂ ਤੇ ਉਹ ਸਭ ਤੋਂ ਜ਼ਿਆਦਾ ਤਕਲੀਫ ਉਹਨਾਂ ਨੂੰ ਹੈ। ਇਸ ਕਰਕੇ
ਹੈਲੋ।
ਇਸ ਕਰਕੇ ਮੇਰਾ ਇਹ ਮੰਨਣਾ ਹੈ, ਮਤਲਬ ਜਿਹੜੀ ਆਪਦੇ ਆਪਦੇ ਪਰਿਵਾਰਾਂ ਦੇ ਵਿੱਚ, ਆਪਦੇ ਘਰ ਦੇ ਲੋਕਾਂ ਦੇ ਵਿੱਚ ਖੜ੍ਹ ਕੇ ਗੱਲ, ਇਹ ਇਹੋ ਜਿਹੀ ਗੱਲ ਨਹੀਂ ਵੀ ਮੈਂ ਆਇਆ ਤੇ ਮੈਨੂੰ ਮਾਈਕ ਫੜਾਤਾ ਤੇ 2 ਮਿੰਟ ਮੈਂ ਵੀ ਆਪਦੇ। ਸੱਚੀ ਗੱਲ ਇਹ ਆ ਵੀ ਮੈਂ ਤਾਂ ਸਾਰੀ ਉਮਰ, 36 ਸਾਲ ਹੋ ਗਏ ਨੌਕਰੀ ਕਰਦੇ, ਕਹਿੰਦੇ 36 ਸਾਲ, ਤੇ ਮੈਂ ਤਾਂ ਨਹੀਂ ਕੋਈ ਨਸ਼ੇ ਦਾ ਸਵਾਦ ਦੇਖਿਆ। ਕਹਿੰਦੇ ਮਹਿਕਮੇ ਦੇ ਵਿੱਚ ਸਾਰਾ ਕੁਝ ਹੀ ਮਿਲ ਜਾਂਦਾ ਵੀ ਭੁੱਕੀ, ਅਫੀਮ, ਹੈਰੋਇਨ, ਸ਼ਰਾਬ, ਹੋਰ ਸਭ ਕੁਝ ਮਿਲਦਾ। ਇਹ ਮਤਲਬ ਆਪਦੇ ਨਿਆਣਿਆਂ ਨੂੰ ਵਿਚਾਰਾ ਚਾਚੇ ਤਾਏ ਦਾ ਥੋੜ੍ਹਾ ਦਬਕਾ ਰੱਖਿਆ ਕਰੋ। ਹੁਣ ਤਾਂ ਗੁਆਂਢੀਆਂ ਤੋਂ ਲੁਕੋਈ ਜਾਂਦੇ ਆ ਗੱਲ ਵੀ ਗੁਆਂਢ ਨਾ ਪਤਾ ਲੱਗ ਜੇ, ਹੋਰ ਨਾ ਪਤਾ ਲੱਗ ਜੇ। ਅਸੀਂ ਤਾਂ ਛੋਟੇ ਹੁੰਦੇ ਸੀ ਤੇ ਉਹ ਸਾਹਮਣੇ ਦੁਕਾਨ ਵਾਲਾ ਵੀ ਜਿਹੜਾ ਸੋਹਣ ਲਾਲ ਸੀ, ਉਹ ਵੀ ਸਾਡਾ ਤਾਇਆ ਸੀ ਤੇ ਉਹ ਵੀ ਹੱਕ ਨਾਲ ਉਹ ਕਹਿੰਦਾ ਸੀਗਾ ਵੀ ਉਸ ਗੱਲ ਨੂੰ ਕਰਨਾ। ਉਹ ਭਾਈਚਾਰਾ ਜਿੱਦਾਂ ਇੱਧਰ ਬਾਪੂਆਂ ਦੇ ਖੁੰਡੇ ਥੋੜ੍ਹੇ ਜਿਹੇ, ਨਿਆਣੇ ਉਹ ਮੁਰਗਿਆਂ ਜਿਹੇ ਵਾਂਗੂ ਵਾਲ ਖੜ੍ਹੇ ਕਰਕੇ ਤੇ ਫਿਰ ਮੋਟਰਸਾਈਕਲ ਲੈ ਕੇ ਜਿੱਦ ਕਰਕੇ ਤੇ ਮੋਟਰਸਾਈਕਲ ਲੈ ਲਿਆ, ਫਿਰ ਮੋਟਰਸਾਈਕਲ ਕੀ ਕਰੂਗਾ, ਕਿਹੜਾ ਖੇਤ ਨੂੰ ਜਾਂਦਾ? ਉਹ ਵਾਰੀ ਵਾਰੀ ਕਿੱਕ ਜਿਹੀ ਮਾਰੀ ਜਾਂਦਾ, ਗੇੜੇ ਕੱਢ, ਗੇੜੇ ਕੱਢ, ਤੇ ਗੇੜੇ ਕਾਹਦੇ ਨਾਲ ਕਰਨੇ ਆ?
ਜ਼ਮੀਨਾਂ, ਇੱਕ ਆਈਏਐਸ ਅਫਸਰ ਸੀਗਾ ਜਦੋਂ ਅੰਡਰ ਟ੍ਰੇਨਿੰਗ ਆਉਂਦਾ, ਬਹੁਤ ਸਾਲ ਪਹਿਲਾਂ ਦੀ ਗੱਲ। ਉਹ ਕਹਿੰਦਾ, ਮੈਂ ਉਹਦਾ ਨਾਂ ਨਹੀਂ ਲੈਣਾ, ਉਹ ਕਹਿੰਦਾ ਜੀ ਮੈਂ ਸੁਣਿਆ ਸੀ, ਬਾਹਰੋਂ ਮਹਾਰਾਸ਼ਟਰ ਦਾ ਅਫਸਰ ਸੀ ਤੇ ਪਹਿਲੀ ਵਾਰੀ ਕਿਤੇ ਮੇਰੇ ਨਾਲ ਗੁਆਂਢੀ ਹੋ ਗਿਆ। ਕਹਿੰਦਾ ਮੈਂ ਸੁਣਿਆ ਸੀ ਵੀ ਪੰਜਾਬੀ ਹੈ ਜਿਹੜੇ ਬਹੁਤ ਅਮੀਰ ਹੈ। ਇਸੇ ਜ਼ਿਲ੍ਹੇ ਦੀ ਗੱਲ ਹੈ, ਉਹ ਪਿੰਡ ਦਾ ਨਾਂ ਨਹੀਂ ਮੈਂ ਬੋਲਦਾ, ਪਰ ਉਹ ਕਹਿੰਦਾ ਉਸ ਪਿੰਡ ਦਾ ਇਹਨਾਂ ਨੇ ਸਰਵੇ ਕਰਨਾ ਹੁੰਦਾ। ਉਹ ਕਹਿੰਦੇ ਜੀ ਸਾਰਾ ਵੀ ਪਿੰਡ ਦੇ ਵਿੱਚੋਂ, ਉਹ ਇੱਕ ਪਿੰਡ ਛੋਟਾ ਪਿੰਡ ਹੈ, ਉਹਦਾ ਸਰਵੇ ਕਰਨਾ ਵੀ ਕਿੰਨੀ ਵਸੋਂ ਹੈ, ਕਿੰਨੀ ਜ਼ਮੀਨ ਹੈ, ਕਿੰਨੇ ਪੜ੍ਹੇ ਲਿਖੇ ਹੈ, ਕਿੰਨਾ ਕਰਜ਼ਾ ਹੈ, ਕਿੰਨਾ ਸੁਸਾਇਟੀ ਦਾ ਕਰਜ਼ਾ ਹੈ। ਉਹ ਸਾਰਾ ਕੁਝ ਦੇਖਿਆ। ਕਹਿੰਦਾ ਉਹਨੇ ਸਰਵੇ ਕੀਤਾ ਤੇ ਕਹਿੰਦਾ ਅੱਜ ਪਤਾ ਲੱਗਿਆ ਆਪਣੀਆਂ ਤਾਂ ਸਾਰੀਆਂ ਹੀ ਵਹੀਆਂ, ਉਹ ਲਿਮਟਾਂ ਜਿਹੜੀਆਂ ਬਣੀਆਂ ਨਾ, ਲਿਮਟਾਂ, ਆਪਾਂ ਤਾਂ ਬੜੇ ਖੁਸ਼ ਹੋ ਕੇ ਕਹਿੰਦੇ ਆ ਵੀ ਲਿਮਟ ਚੱਕ ਲਈ। ਬਾਹਲਿਆਂ ਨੂੰ ਲਿਮਟਾਂ ਸਮਝ ਹੀ ਨਹੀਂ ਆਉਂਦਾ, ਜਿਹਦਾ ਬਾਪੂ ਵਾਹੀ ਕਰਦਾ ਹੋਵੇ ਉਹਨੂੰ ਹੀ ਪਤਾ ਲੱਗਦਾ ਵੀ ਲਿਮਟਾਂ ਕੀ ਹੈ। ਉਹ ਲਿਮਟਾਂ ਚੱਕ ਚੱਕ ਕੇ ਤੁਰਦੇ ਆ ਤੇ ਆਪਾਂ ਮੁੰਡੇ ਜਿਹੜੇ ਪੜ੍ਹ ਗਏ, ਬਾਪੂਆਂ ਦਾ ਖੁੱਲਾ ਥੋੜ੍ਹਾ ਜਿਹਾ ਕਾਇਮ ਰਹਿਣ ਦਿਓ। ਬਾਪੂ ਜਿਹੜੇ ਬਜ਼ੁਰਗਾਂ ਨੂੰ, ਜਿਹੜੇ ਨਿਆਣੇ ਨੇ ਜਿਹੜੇ ਮੇਰੇ ਕੋਲੇ ਆ ਜਾਂਦੇ ਆ ਨਾ ਵੀ ਮੁਰਗੇ ਜਿਹੇ ਬਣੇ, ਉਦੋਂ ਮੈਂ ਇੱਥੇ ਹੀ ਐਸਐਸਪੀ ਸੀ ਤੇ ਉਹ ਕਹਿੰਦੇ ਜੀ ਲਾਇਸੈਂਸ ਬਣਾਉਣਾ। ਮੈਂ ਕਿਹਾ ਸ਼ਕਲ ਦੇਖ ਪਹਿਲਾਂ ਸ਼ੀਸ਼ੇ 'ਚ। ਤੇਰਾ ਬਾਪੂ ਦੇਖ, ਚਾਚਾ ਦੇਖ ਜਿਹੜਾ ਨਾਲ ਆਇਆ, ਦੇਖ ਕਿੰਨਾ ਸੋਹਣਾ ਸੁਨੱਖਾ ਸਰਦਾਰ। ਟੌਰ ਹੈ ਸਾਡੀ, ਜਿਹੜੀ ਇੱਜ਼ਤ ਹੈ ਉਹ ਸਾਡੀ ਇਸੇ ਨਾਲ ਹੀ ਆ, ਆਪਣੇ ਵਿਰਸੇ ਨਾਲ ਆਪਣੀ ਗੱਲ ਕਰਦੇ ਆ, ਪੰਜਾਬੀਆਂ ਦੀ ਟੌਰ ਕਰਦੇ ਆ। ਤੇ ਹੁਣ ਅਖਬਾਰ ਪੜ੍ਹੋ ਅੰਗਰੇਜ਼ੀ ਦੇ, ਹਿੰਦੀ ਦੇ ਅਖਬਾਰ ਪੜ੍ਹੋ, ਉਹਨਾਂ ਨੇ ਐਂ ਬਣਾਇਆ ਹੋਇਆ, ਪਤਾ ਨਹੀਂ ਪੰਜਾਬ ਦੇ ਸਾਰੇ ਨਸ਼ਈ ਪਤਾ ਨਹੀਂ ਕੰਧਾਂ ਨੂੰ ਟੱਕਰਾਂ ਮਾਰਦੇ ਫਿਰਦੇ ਆ। ਤੇ ਕਿੱਥੇ ਦਾ ਅਸੀਂ ਕਹਿੰਦੇ ਵੀ ਪੰਜਾਬੀ ਮਾਣ ਮਤੇ ਬਹਾਦਰ ਤਕੜੇ, ਫਿਰ ਲਾਹਨਤ ਹੈ ਸਾਡੇ ਤੇ ਜੇ ਕੋਈ ਕਹੇ ਵੀ ਨਸ਼ਈ ਹੈ ਇੱਥੋਂ ਦੇ। ਮੇਰੀ ਦੇਖੋ, ਆਪਦੇ ਪਰਿਵਾਰ ਦਾ ਸਭ ਤੋਂ ਛੋਟਾ ਮੈਂਬਰ, ਆਪਦੇ ਵਿੱਚੋਂ ਹੀ ਸਮਝ ਕੇ ਇੱਕ ਗੱਲ ਕਰਿਓ ਜੇ, ਮਤਲਬ ਇਹ ਆਪਾਂ ਕੋਈ ਉਹਨਾਂ ਨੂੰ ਗਾਲਾਂ ਨਹੀਂ ਕੱਢਣੀਆਂ ਹੈਗੀਆਂ ਜਿਹੜੇ ਉਹ ਕਰਦੇ ਆ, ਉਹਨਾਂ ਨੂੰ ਵਿਚਾਰੇ ਕਰਕੇ। ਮਤਲਬ ਜੇ ਪਿੰਡ ਦੇ ਵਿੱਚ ਕਹਿੰਦੇ ਜੀ ਪੁਲਿਸ ਨਾਲ ਮਿਲ ਗਿਆ ਜੀ, ਪੁਲਿਸ ਨੇ ਛੱਡਤਾ ਜੀ, ਪੁਲਿਸ ਨੇ ਪੈਸੇ ਲੈ ਲਿਆ, ਤੇ ਦਵਾਉਣ ਵਾਲਾ ਪੈਸੇ ਕੌਣ ਹੈ? ਆਪਦੇ ਨੂੰ ਸਿੱਧੇ ਕਰ ਲਓ। ਹਿੰਮਤ ਕੀ ਹੈ ਪੁਲਿਸ ਦੀ ਵੀ ਪੁਲਿਸ ਪੈਸੇ ਲੈ ਜੇ ਕਿਸੇ ਤੋਂ, ਡਰੱਗ ਵਾਲੇ ਤੋਂ ਪੈਸੇ ਲੈ ਜਾਏ, ਜਿੰਨਾ ਚਿਰ ਆਪਣੇ ਦਵਾਉਣ ਵਾਲੇ ਨਹੀਂ। ਜਦੋਂ ਆਪਣੇ ਹੀ ਸੌਦਾ ਕਰਾਉਣ ਵਾਲੇ ਆਪਦੀਆਂ ਹੀ ਪ੍ਰਧਾਨਗੀਆਂ ਨੂੰ ਲੈ ਲੈ ਕੇ ਅੱਗੇ ਚੌਧਰੀ ਬਣਨ ਨੂੰ, ਉਹ ਵੀ ਮੇਰੀ ਬੱਲੇ ਬੱਲੇ ਹੋ ਜੂ, ਬੱਲੇ ਬੱਲੇ ਨਹੀਂ ਹੋ ਜੂਗੀ, ਉਹਦਾ ਡੁਬੋਈ ਜਾਂਦਾ ਉਹਨੂੰ ਆਪਦੇ ਨਿਆਣਿਆਂ ਦੇ ਗਲ ਦੇ ਵਿੱਚ ਅੰਗੂਠਾ। ਕੋਈ ਹੈਗਾ ਜਿਹੜਾ ਆਪਦੇ ਪਰਿਵਾਰ ਦੇ ਵਿੱਚ ਆਪਦੇ ਨਿਆਣਿਆਂ ਦੇ ਗਲ ਦੇ ਵਿੱਚ ਅੰਗੂਠਾ ਦੇ ਦੂ? ਕੁੜੀਆਂ ਜਿਨ੍ਹਾਂ ਦੀਆਂ ਵੱਡੀਆਂ ਹੋ ਰਹੀਆਂ, ਉਹਨਾਂ ਮਾਂ-ਬਾਪ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੀਆਂ ਭੈਣਾਂ ਵੱਡੀਆਂ ਹੋ ਰਹੀਆਂ, ਰਿਸ਼ਤਾ ਲੱਭਦੇ ਆ, ਸਭ ਤੋਂ ਪਹਿਲਾਂ ਇਹ ਗੱਲ ਕਰੇ, ਦੱਸੋ, ਆਪਾਂ ਕਹਿੰਦੇ ਆ ਪੰਜਾਬੀ ਆ, ਵੀ ਦੇਖੀਂ ਕਿਤੇ ਕਿ ਨਸ਼ਈ ਨਾ ਹੋਵੇ।
ਇਸ ਕਰਕੇ ਲੈਕਚਰ ਦੇ ਕੇ, ਇੱਕ ਜਣਾ ਲੈਕਚਰ ਦਿੰਦਾ ਆ ਗਿਆ, ਦੂਜੇ ਜਣੇ ਸੁਣ ਕੇ ਕਹਿੰਦੇ ਗੱਲ ਚੰਗੀ ਆ, ਪਰ ਉਹਦੇ ਨਾਲੋਂ ਇਹ ਵਿਚਾਰ ਕਰਨ ਦੀ ਲੋੜ ਆ, ਸਾਡੇ ਪਿੰਡ ਦੇ ਵਿੱਚ ਵੇਚ ਕੇ ਦਿਖਾਵੇ ਕੋਈ ਬੰਦਾ ਜੇ ਤਕੜੇ ਆ। ਇਹਦਾ ਇਹ ਮਤਲਬ ਨਹੀਂ ਵੀ ਉਹਨੂੰ ਕੋਈ ਉਹਦੀ ਖੱਲ ਲਾਹ ਦੇਣੀ ਆ ਵੇਚ ਕੇ ਕਰਨਾ। ਸਾਡਾ ਡਰ, ਸਾਡਾ ਦਬਦਬਾ, ਜਿਹੜੇ ਮੁੰਡੇ ਨਸ਼ਾ ਨਹੀਂ ਕਰਦੇ ਉਹਨਾਂ ਨੂੰ ਅੱਗੇ ਲਾਓ, ਉਹਨਾਂ ਨੂੰ ਖੇਡਾਂ ਦੇ ਵਿੱਚ ਅੱਗੇ ਲਾਓ। ਦੇਖੋ, ਇਹ ਵੈਸੇ ਤਾਂ ਤੁਸੀਂ ਕਹੋਗੇ ਵੀ ਪੁਲਿਸ ਅਫਸਰ ਦੇ, ਜਾਂ ਫਿਰ ਦੂਜਾ ਤਰੀਕਾ ਇਹ ਹੈ, ਸਵੇਰੇ ਅਖਬਾਰ ਪੜ੍ਹ ਲਿਆ ਕਰੋ ਜੀ, ਚਾਰ ਪਰਚੇ ਦੇ ਦੇ ਭੁੱਕੀ ਦੇ, ਇੱਕ ਅਫੀਮ ਦਾ ਦੇ ਤਾ, ਦੋ ਹੈਰੋਇਨ ਦੇ ਦੇ ਤੇ। ਕੋਈ ਕਹਿ ਦੂ ਵੀ ਵੇਚਦੇ ਤਾਂ ਜ਼ਿਆਦਾ ਤੇ ਫੜੇ ਘੱਟ। ਜੇ ਤਾਂ ਖਬਰਾਂ ਪੜ੍ਹ ਕੇ ਤੇ ਫਿਰ ਸੌਂ ਜਾਣਾ ਯਾਰ, ਬੇੜਾ ਹੀ ਗਰਕਿਆ ਪਿਆ, ਇੱਧਰ ਵੀ ਮਾੜਾ ਹਾਲ ਆ, ਜਾਂ ਤਾਂ ਇਹ ਕਰ ਲਓ। ਤੇ ਜੇ ਸੁਧਾਰੂ ਕੌਣ? ਜੇ ਕਹਿੰਦਾ ਲਿਬੜੇ ਫਿਰਦੇ, ਲਿਬੜੇ ਫਿਰਦੇ, ਆਪਦਾ ਮੂੰਹ ਧੋ ਨਾ ਤੇ ਦੂਜਿਆਂ ਨੂੰ ਲਿਬੜੇ ਲਿਬੜੇ ਦੱਸੀ ਚੱਲੋ। ਹਿੰਮਤ ਹੀ ਕਿਵੇਂ ਆ ਵੀ ਕੋਈ ਪੁਲਿਸ ਅਫਸਰ ਨਸ਼ਈ ਤੋਂ ਪੈਸੇ ਲੈ ਜੇ, ਜੇ ਤੁਹਾਡਾ ਪਹਿਰਾ ਸਖਤ ਹੈ? ਇਸ ਕਰਕੇ ਮੇਰੀ ਇਹ ਟੂਰਨਾਮੈਂਟ ਦੇ ਵਿੱਚ ਤੁਸੀਂ ਤਾਂ ਇਹ ਦੇਖਣ ਆਏ ਹੋ, ਮੈਂ ਵੀ ਇਹੀ ਦੇਖਣ ਆਇਆ। ਪਰ ਦਿਲੋਂ ਜਦੋਂ ਕਦੇ ਨਾ ਕੋਈ ਕਾਨਫਰੰਸ ਹੁੰਦੀ, ਬਾਹਰਲੀਆਂ ਸਟੇਟਾਂ ਦੇ ਆਉਂਦੇ ਆ ਤੇ ਉਹ ਕਹਿੰਦੇ ਜੀ ਤੁਹਾਡੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ੇ। ਮੈਂ ਕਿਹਾ ਦੁਰ ਫਿੱਟੇ ਮੂੰਹ ਤੁਹਾਡੇ, ਇਹੋ ਜਿਹੇ ਨਹੀਂ ਅਸੀਂ ਹੈਗੇ। ਸਾਡਾ ਇਤਿਹਾਸ, ਅਸੀਂ ਉਹ ਬਾਰਡਰ ਦੇ ਨਾਲ ਹਿੰਦੁਸਤਾਨ ਦੀ ਜਿਹੜੀ ਢਾਲ ਬਣ ਕੇ ਖੜਦੇ ਆ ਪੰਜਾਬੀ। ਜਦੋਂ ਧਾੜਵੀ ਪੈਂਦੇ ਸੀ ਤੇ ਸਾਡੇ ਪੰਜਾਬੀਆਂ ਤੋਂ ਡਰਦੇ ਸੀ। ਅਸੀਂ ਉਹ ਹੈ, ਸਾਡੇ ਉਹ ਜਿਹੜੀ ਮਤਲਬ ਉਹ ਸਾਡੇ ਖੂਨ, ਸਾਡੀਆਂ ਰਗਾਂ 'ਚ ਉਹ ਖੂਨ ਵਗਦਾ ਤੇ ਕਿਸੇ ਦਾ ਜੀ ਕਰਦਾ ਵੀ ਨਸ਼ਈ ਕੁਹਾਈਏ? ਬਸ ਇੰਨਾ ਕੁ ਵਿਚਾਰ ਕਰਿਓ ਜੀ। ਜਿਹੜੇ ਬੰਦੇ ਇਹਦੇ ਵਿਰੁੱਧ ਖੜੇ ਹੁੰਦੇ ਆ ਜਾਂ ਪਿੰਡ ਦੇ ਵਿੱਚ, ਉਹਦਾ ਸਾਥ ਦਿਓ। ਦੂਜਿਆਂ ਨੂੰ ਇਹ ਨਾ ਮੰਨੋ ਵੀ ਉਹ ਸਾਡੇ ਸਮਾਜ ਵਿਰੋਧੀ ਹੈ ਕੋਈ। ਉਹ ਕਾਰਨ ਕੀ ਹੈ ਵੀ ਉਹਨੂੰ ਆਪਾਂ ਮੋੜ ਕੇ ਗਾਲਾਂ ਕੱਢ ਕੇ ਦੀ ਬਜਾਏ ਗਲਵੱਕੜੀ 'ਚ ਲੈ ਕੇ ਆਪਦੇ ਬੱਚਿਆਂ ਨੂੰ ਆਪ ਵਾਪਸ ਮੋੜਨਾ ਹੈ, ਜਿੱਥੇ ਅਸੀਂ ਮਾਣ ਨਾਲ ਕਹਿ ਸਕੀਏ ਵੀ ਸਾਨੂੰ ਇਹ ਡਰ ਨਹੀਂ ਹੈਗਾ, ਕੁੜੀਆਂ ਦੇ ਰਿਸ਼ਤੇ ਕਰਨੇ ਆ, ਬੇਟੀਆਂ ਦੇ ਰਿਸ਼ਤੇ ਕਰਨੇ ਆ, ਤੇ ਵੀ ਇੱਥੇ ਸਾਨੂੰ ਇਹ ਡਰ ਨਹੀਂ ਲੱਗਦਾ ਵੀ ਮੁੰਡਾ ਨਸ਼ਈ ਨਾ ਨਿਕਲ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਗੱਲਾਂ ਤਾਂ ਤੁਹਾਡੀਆਂ ਰਿਲੀਜੀਅਸ ਪ੍ਰੀਚਰ ਦੀਆਂ।
ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ ਔਰ ਪ੍ਰਬੰਧਕਾਂ ਦੀ ਸੋਚ ਨੂੰ ਸਲੂਟ ਹੈ। ਜਿਹੜਾ ਡਿਜ਼ਰਵ ਕਰਦਾ ਬੰਦਾ, ਉਹਦਾ ਸਨਮਾਨ ਕੀਤਾ ਗਿਆ ਹੈ। ਨਹੀਂ ਤੇ ਕਬੱਡੀ ਦੇ ਵਿੱਚ ਕਈ ਦੂਰ ਪਰੇ ਰਹੇ ਆ ਜਿਹੜੇ ਕਬੱਡੀ ਤੋਂ ਕਿਲੋਮੀਟਰ, ਉਹਨਾਂ ਦੇ ਮਾਨ ਸਨਮਾਨ ਜ਼ਿਆਦਾ ਹੁੰਦੇ ਆ ਮੇਰੇ ਵੀਰੋ। ਸਾਹਮਣੇ ਰੇਡ ਪਾ ਕੇ ਪੁਆਇੰਟ ਲੈ ਕੇ ਮੁੰਡਾ ਵਾਪਸ ਹੈ। ਜਿਹੜੀ ਟੀਮ ਕੋਟ ਫੱਤੇ ਦੀ ਜੇਤੂ ਰਹੀ ਹੈ ਜੀ, ਨੋਟ ਕਰ ਲਿਓ ਐਂਟਰੀ ਕਾਊਂਟਰ ਵਾਲੇ ਵੀਰ, ਕੋਟ ਫੱਤਾ ਆਪਾਂ ਮਿਸਟੇਕ ਨਾ ਕਿਤੇ ਕਰ ਦਿਓ, ਨਾਲ ਦੀ ਨਾਲ ਨੋਟ ਕਰ ਲਿਆ ਕਰੋ। ਸੌਂਸਪੁਰ ਤੇ ਖਡੂਰ ਸਾਹਿਬ। ਲੈ ਵੀ ਬੱਬੂ, ਇੱਧਰ ਕੋਈ ਕਾਰਵਾਈ ਹੈ ਤਾਂ ਬੋਲ ਸਕਦੇ ਆ ਜਵਾਨਾ।
ਉਧਰ ਸਾਡੀ ਭੈਣ ਰਾਜਦੀਪ ਕੌਰ ਅਮਰੀਕਾ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸਰਦਾਰ ਮਨਦੀਪ ਸਿੰਘ ਜੀ ਸਿੱਧੂ ਸਾਹਿਬ ਹੋਣਾਂ ਵੱਲੋਂ। ਹੁਣ ਸਰਦਾਰ ਪ੍ਰਿਥਵੀ ਸਿੰਘ ਜੀ ਚਹਿਲ ਸਾਹਿਬ, ਡਿਪਟੀ ਸਾਹਿਬ, ਮੈਂ ਬੇਨਤੀ ਕਰੂੰ ਉਹਨਾਂ ਦਾ ਮਾਨ ਸਨਮਾਨ ਜ਼ਰੂਰ ਆਪਾਂ ਖੇਡ ਦੇ ਮੈਦਾਨ ਦੇ ਵਿੱਚ ਲੈ ਕੇ ਆਈਏ। ਉਹਨਾਂ ਤੋਂ ਬਾਅਦ ਐਸਐਚਓ ਸਰਦਾਰ ਗੁਰਮੀਤ ਸਿੰਘ ਜੀ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਔਰ ਉਹਨਾਂ ਤੋਂ ਬਾਅਦ ਹਰਪ੍ਰੀਤ ਸਿੰਘ ਜੀ, ਪੁਲਿਸ ਦਿੜ੍ਹਬਾ। ਮੇਰੀ ਬੇਨਤੀ ਹੈ ਰਣਜੀਤ ਸਿੰਘ ਜੀ, ਪੰਜਾਬ ਪੁਲਿਸ ਛਾਜਲੀ, ਇਹ ਲਾਗੇ ਲੱਗ ਜਾਣ ਜੀ। ਸਰਦਾਰ ਮਨਦੀਪ ਸਿੰਘ ਜੀ ਸਿੱਧੂ ਸਾਹਿਬ, ਡੀਆਈਜੀ ਪਟਿਆਲਾ ਰੇਂਜ, ਚਾਵਲ ਪੁੱਛੇ ਬਿਨਾਂ ਚਿੜੀ ਨਹੀਂ ਚੂੰ ਕਰਦੀ।
ਸਹੀ ਗੱਲ ਹੈ, ਬਹੁਤ ਵੱਡਾ ਰੁਤਬਾ ਹੈ। ਕਹਿੰਦੇ ਮਾਲਕ ਦੀ ਰਜ਼ਾ ਨਾਲ ਇਹੋ ਜਿਹੇ ਅਹੁਦੇ ਮਿਲਦੇ ਆ। ਆਈਪੀਐਸ ਬਣਨਾ ਬਹੁਤ ਵੱਡੀ ਗੱਲ ਹੈ, ਵੱਡੀ ਪੜ੍ਹਾਈ ਕਰਨੀ ਪੈਂਦੀ ਹੈ। ਆਈਏਐਸ ਕਰਕੇ ਬੰਦਾ ਡਿਪਟੀ ਕਮਿਸ਼ਨਰ ਬਣਦਾ ਹੈ। ਔਰ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਡਾਕਾ ਜਿਹੜਾ ਉਹ ਬਹੁਤ ਛੇਤੀ ਹੈਂਡਲ ਕਰ ਲਿਆ ਸੀ ਮੇਰੇ ਵੀਰੋ।
ਸਰਦਾਰ ਗੁਰਮੀਤ ਸਿੰਘ ਜੀ, ਥਾਣਾ ਛਾਜਲੀ ਇੰਸਪੈਕਟਰ ਸਾਹਿਬ, ਉਹਨਾਂ ਦਾ ਮਾਨ ਸਨਮਾਨ ਜਿਹੜਾ ਡੀਆਈਜੀ ਸਾਹਿਬ ਹੋਣਾਂ ਵੱਲੋਂ ਕੀਤਾ ਜਾ ਰਿਹਾ। ਉਹਨਾਂ ਤੋਂ ਬਾਅਦ ਸਨਮਾਨ ਕੀਤਾ ਜਾ ਰਿਹਾ। ਸੋਮੇ ਨੇ ਬਹੁਤ ਤਕੜੀ ਕਬੱਡੀ ਖੇਡੀ, ਉਦੋਂ ਕੌਲੀਆਂ ਗਲਾਸਾਂ ਦੀ ਖੇਡ ਸੀ, ਪਰ ਅੱਜ ਕਬੱਡੀ ਕਰੋੜਾਂ ਦੀ ਕਾਬਲ ਤੇ ਪੁੱਜ ਗਈ। ਉਹਨਾਂ ਟਾਈਮਾਂ ਦੇ ਵਿੱਚ ਬਹੁਤ ਸਾਰੇ ਪਲੇਅਰ ਰਹਿ ਗਏ ਜਿਨ੍ਹਾਂ ਦਾ ਮੁੱਲ ਨਹੀਂ ਪਿਆ। ਡੀਆਈਜੀ ਸਾਹਿਬ ਇੱਥੇ ਪੁੱਜਣ ਤੇ ਮੈਂ ਆਪਣੇ ਵੱਲੋਂ ਤੇ ਸਮੁੱਚੇ ਕਬੱਡੀ ਜਗਤ ਵੱਲੋਂ ਤੁਹਾਡਾ ਧੰਨਵਾਦ ਕਰਦਾ ਔਰ ਸਮੁੱਚੇ ਛਾਜਲਾ ਪਿੰਡ ਦੇ ਵੱਲੋਂ ਬਹੁਤ ਬਹੁਤ ਸਤਿਕਾਰ। ਡੀਆਈਜੀ ਸਾਹਿਬ ਦਾ ਮਾਨ ਸਨਮਾਨ ਕੀਤਾ ਜਾਵੇਗਾ। ਰਾਜੂ, ਸਰ ਦਾ ਸਨਮਾਨ ਕਰਨਾ ਔਰ ਨਾਲ
ਵੀ ਆਇਆ ਹੈ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਹੈ। ਖਿਡਾਰੀ ਸਿਹਤ ਜਾਵਾ, ਸੱਚੇ ਪਾਤਸ਼ਾਹ ਮਿਹਰ ਕਰੇ। ਰੱਲੀ ਤੇ ਨੰਗਲ ਖੇੜੀ, ਇਹ ਟੀਮਾਂ ਵੀ ਚੱਲਦੇ ਮੈਚ ਦੇ ਵਿੱਚ ਹੀ ਆਉਣਗੀਆਂ। ਪੱਕਾ ਸ਼ਹੀਦਾਂ ਤੇ ਬਾਬਾ ਗੈਬਨਾਥ ਸ਼ਾਹਲ।
ਰਾਜੂ, ਜੇ ਕਿਸੇ ਦਾ ਹੋਰ ਸਨਮਾਨ ਰਹਿੰਦਾ ਛੋਟੇ ਵੀਰ ਕਰਵਾ ਲਓ, ਕਿਉਂਕਿ ਫਿਰ ਆਪਾਂ ਕਬੱਡੀ ਵੀ ਸਟਾਰਟ ਕਰਨੀ ਹੈ, ਕਿਉਂਕਿ ਦਰਸ਼ਕ ਵੀ ਬੇਸਬਰੀ ਦੇ ਨਾਲ ਅੱਜ ਉਡੀਕ ਰਹੇ ਸੀ ਅੱਜ ਦੇ ਦਿਨ ਨੂੰ, ਕਿਉਂਕਿ ਆਪਣੇ ਏਰੀਏ ਦੇ ਵਿੱਚ ਕਬੱਡੀ ਬਹੁਤ ਘੱਟ ਹੁੰਦੀ ਆ। ਤੁਹਾਡਾ ਧੰਨਵਾਦ ਹੈ, ਇੰਨਾ ਵਧੀਆ ਉਪਰਾਲਾ ਕੀਤਾ ਗਾ।
ਡਾਕਟਰ ਕੁਲਵਿੰਦਰ ਜੀ ਆਇਓ, ਖਿਡਾਰੀ ਕੋਲ ਸੱਟ।
ਹਾਂਜੀ, ਹਾਂਜੀ, ਬਹੁਤ ਬਹੁਤ ਧੰਨਵਾਦ ਸਰਦਾਰ ਮਨਦੀਪ ਸਿੰਘ ਜੀ ਸਿੱਧੂ ਸਾਹਿਬ, ਆਪਣੇ ਕੀਮਤੀ ਸਮੇਂ ਦੇ ਵਿੱਚ।
ਰੱਲੀ ਕਿਹੜੀ ਟੀਮ ਆਈ ਹੈ ਜੀ?
ਨੰਗਲ ਖੇੜੀ ਤੇ ਰੱਲੀ ਆ ਜਾਓ। ਗੁਰਬਿਆਸ ਬਿਆਸੀ ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਆ, ਛਾਜਲੀ ਪਿੰਡ ਦਾ ਸਰਪੰਚ ਬਣਿਆ। ਮੈਂ ਵੀ ਕਾਬਲ ਛਾਜਲੀ ਦੀ ਸਰਪੰਚੀ ਲੈਣੇ ਵੀ ਕਿਸੇ ਐਮਐਲਏ ਨਾਲੋਂ ਘੱਟ ਨਹੀਂ। ਗੁਰਸੇਵਕ ਧਾਲੀਵਾਲ, ਯਾਰਾਂ ਦਾ ਯਾਰ, ਪੁੱਜਾ ਗੁਰਸੇਵਕ ਸਿੰਘ ਜੀ ਧਾਲੀਵਾਲ ਛਾਜਲੀ ਤੋਂ, ਧੰਨਵਾਦ ਕਰਦੇ ਹਾਂ। ਗੁਰਬਿਆਸ ਬਿਆਸੀ ਸਾਡੀ ਜ਼ਿੰਦਗੀ ਦੇ ਪਰਮ ਮਿੱਤਰ ਨੇ, ਸਾਡੀ ਗ੍ਰਾਮ ਪੰਚਾਇਤ ਦਾ।
ਮੇਰੀ ਬੇਨਤੀ ਹੈ, ਰੱਲੀ ਤੇ ਖੇੜੀ ਨੰਗਲ ਨਹੀਂ ਆਈਆਂ, ਦੋਨੇ ਟੀਮਾਂ ਕੱਟੀਆਂ ਗਈਆਂ ਜੀ। ਹੁਣ ਨਾ ਪੱਕਾ ਸ਼ਹੀਦਾਂ ਤੇ ਬਾਬਾ ਗੈਬਨਾਥ ਸ਼ਾਹਲ ਕੇ।